ਦੋਸਤੋ, ਆਪਾਂ ਫਾਰਮ ਹਾਊਸ ਦੀ ਸਫਾਈ ਕਰਨ ਤੋਂ ਬਾਅਦ ਨਵੀਂ ਪਲਾਂਟੇਸ਼ਨ ਕੀਤੀ ਹੈ ਅਤੇ ਅੱਜ ਆਪਦੇ ਹੱਥੀਂ ਜਿਹੜਾ ਪਾਮ ਦੇ ਬੂਟੇ ਲਾਏ ਆ। ਜਿਹੜਾ ਪੁਰਾਣੇ ਫੁੱਲਾਂ ਵਾਲੇ ਬੂਟੇ ਸੀਗੇ ਖੇਲੀਆਂ 'ਚ ਖੜ੍ਹੇ, ਉਹ ਪੱਟ ਕੇ ਅਤੇ ਸੜਕ ਦੇ ਦੁਆਲੇ ਦੁਆਲੇ ਪਾਮ ਲਾ ਰਹੇ ਹਾਂ। ਵਿੱਚ ਫੁੱਲਾਂ ਵਾਲੇ ਬੂਟੇ ਆ, ਗੇਂਦਾ ਅਤੇ ਹੋਰ ਦੋ ਕਿਸਮ ਦੇ। ਅਤੇ ਇਹਦੇ ਨਾਲ ਲੱਗਦਾ ਵੀ ਥੋੜ੍ਹਾ ਜਿਹਾ ਹੋਰ ਡੈਕੋਰੇਸ਼ਨ ਹੋ ਜੂਗੀ ਘਰ ਦੀ ਅਤੇ ਨਾਲੇ ਸਰੀਰਕ ਮਿਹਨਤ ਹੋ ਗਈ। ਅਤੇ ਇਸ ਤਰ੍ਹਾਂ ਜੇ ਆਪਾਂ ਕੁਦਰਤ ਨਾਲ ਜੁੜੇ ਰਹੀਏ, ਥੋੜ੍ਹਾ ਬਹੁਤਾ ਹੱਥ ਪੱਲਾ ਮਾਰਦੇ ਰਹੀਏ ਅਤੇ ਨਾਲੇ ਲੋਕਾਂ ਦੀ ਸ਼ਾਬਾਸ਼ ਏ ਅਤੇ ਨਾਲੇ ਆਪਦਾ ਕੰਮ ਧੰਦਾ ਹੋ ਜਾਂਦਾ। ਉਹ ਸਾਹਮਣੇ ਸਾਡਾ ਮਾਣੂ ਅਤੇ ਫੋਕਸੀ ਦੋਵੇਂ ਇਕੱਠੇ ਫਿਰਦੇ ਆ। ਦੇਖੋ, ਕਹਿੰਦੇ ਕੁੱਤੇ ਦਾ ਅਤੇ ਬਿੱਲੇ ਦਾ ਵੈਰ ਹੁੰਦਾ। ਇਹ ਸਾਡੇ ਦੋਵੇਂ ਹੀ ਜਾਨਵਰ ਇਕੱਠੇ ਹੀ ਖੇਡਦੇ ਆ, ਇੱਕ ਦੂਜੇ ਦੇ ਦੰਦੀਆਂ ਵੱਢਦੇ ਆ ਲਾਡ 'ਚ ਅਤੇ ਇੱਕ ਦੂਜੇ ਨੂੰ ਫੜਦੇ ਆ, ਪਰ ਇਸ ਫੋਕਸੀ ਉਹਨੂੰ ਕੁਛ ਵੀ ਨਹੀਂ ਕਹਿੰਦੀ। ਜੇ ਕੋਈ ਬਾਹਰੋਂ ਬਿੱਲੀ ਆ ਜੇ ਤਾਂ ਫਿਰ ਉਹ ਉਹਨੂੰ ਨਹੀਂ ਛੱਡਦੀ। ਸੋ ਇਹ ਗੱਲ ਹੈ ਪਿਆਰ ਦੀ। ਪਿਆਰ ਨਾਲ ਦੁਸ਼ਮਣੀਆਂ ਵੀ ਮਿਟ ਜਾਂਦੀਆਂ ਜਿੱਥੇ ਪਿਆਰ ਆ ਜਾਂਦਾ। ਅਤੇ ਭਾਵੇਂ ਉਹ ਕੁਦਰਤ ਨਾਲ ਪਿਆਰ ਹੋਵੇ, ਜਾਨਵਰਾਂ ਨਾਲ ਪਿਆਰ ਹੋਵੇ। ਅਤੇ ਮੈਂ ਕੋਸ਼ਿਸ਼ ਕਰਦਾ ਕਿ ਕੁਦਰਤ ਨਾਲ ਵੀ ਜੁੜੇ ਰਹੀਏ, ਜਾਨਵਰਾਂ ਨੂੰ ਵੀ ਪਿਆਰ ਕਰੀਏ। ਮੇਰੇ ਫਾਰਮ ਹਾਊਸ 'ਤੇ ਸਾਰੇ ਜਾਨਵਰ ਹੈਗੇ ਆ, ਜੋ ਕਬੂਤਰ, ਚੱਕੀ ਰਾਇਆ,
ਬੰਦ ਕਿੱਥੋਂ ਹੋਣੀ ਇਹ?
ਮੈਂ ਉੱਥੇ ਥੱਲੇ ਨੂੰ।
ਕਟਾਰਾਂ ਅਤੇ ਪਹਾੜੀ ਕੁੱਕੜ, ਤੋਤੇ, ਚਿੜੀਆਂ, ਹਰ ਇੱਕ ਜਾਨਵਰ ਤੁਸੀਂ ਇੱਥੇ ਵੇਖ ਸਕਦੇ ਹੋ। ਅਤੇ ਬਸ ਆਹ ਦੋ ਕੁ ਘੰਟੇ ਲਾ ਕੇ ਜਿਹੜਾ ਕੰਮ ਮੁਕੰਮਲ ਕਰਤਾ ਅਤੇ ਉਹ ਤੁਹਾਡੇ ਨਾਲ ਜਿਹੜਾ ਸਾਂਝਾ ਕਰ ਰਿਹਾ, ਅਤੇ ਦੱਸਿਓ ਤੁਹਾਨੂੰ ਕਿਵੇਂ ਲੱਗਾ।